ਪਰ ਉਹਨੂੰ ਢੱਕ ਦਿਓ, ਉਹਦੇ ਬਰਾਬਰ ਇਹ ਗੱਲ ਹੁੰਦੀ ਆ। ਤੁਸੀਂ ਲੋਕਾਂ ਨੂੰ ਆਪਣੀ ਸਿਹਤ ਸੰਬੰਧੀ ਆਦਤਾਂ ਦੇ ਉੱਤੇ ਜ਼ੋਰ ਦਿਓ, ਉਹਨਾਂ ਨੂੰ ਉਹ ਗਿਆਨ ਦਿਓ, ਉਹਨਾਂ ਨੂੰ ਉਹਦੇ ਉੱਤੇ ਜ਼ੋਰ ਦਿਓ ਜਿੰਨਾ ਵੀ ਦੇ ਸਕਦੇ ਆ, ਵੀ ਤਾਂ ਕਿ ਉਹਨਾਂ ਨੂੰ ਬਿਮਾਰੀ ਹੋਵੇ ਨਾ। ਹੁਣ ਮਿਸਾਲ ਦੇ ਤੌਰ ਤੇ ਤੁਹਾਨੂੰ ਮੈਂ ਕੋਟ ਕਰਦਾ ਗੱਲਾਂ। ਤੁਸੀਂ ਉਹਨਾਂ ਨੂੰ ਖਾਣ ਪੀਣ ਦਾ ਵੀ ਖਾਣ ਪੀਣ ਸੰਬੰਧੀ ਵੀ ਤੁਹਾਨੂੰ ਕੀ ਖਾਣਾ ਚਾਹੀਦਾ ਤੇ ਕੀ ਨਹੀਂ ਖਾਣਾ ਚਾਹੀਦਾ, ਇਹਦੇ ਵਿੱਚ ਤੁਹਾਨੂੰ ਉਹਨਾਂ ਨੂੰ ਜਿਹੜਾ ਹੈਗਾ ਫਰਕ ਕਰਕੇ ਹੈ ਨਾ ਉਹ ਸਮਝਾਉਣਾ ਚਾਹੀਦਾ। ਖਾਣ ਦਾ ਟਾਈਮ, ਖਾਣਾ ਕਿਸ ਕਿਸਮ ਦਾ ਚਾਹੀਦਾ ਆ, ਉਹਨਾਂ ਨੂੰ ਇਹ ਦੱਸੋ ਵੀ ਤੁਸੀਂ ਹਫ਼ਤੇ ਵਿੱਚ ਇੱਕ ਵਰਤ ਵੀ ਰੱਖੋ, ਤੁਹਾਡਾ ਸਾਰਾ ਸਿਸਟਮ ਸਹੀ ਹੋ ਜਾਵੇਗਾ। ਔਰ ਉਸ ਤੋਂ ਇਲਾਵਾ ਜਿਹੜਾ ਹੈਗਾ ਆ, ਜਿਹੜਾ ਬਰਸਾਤ ਦੇ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਤੁਸੀਂ ਹੈ ਨਾ ਵਿਸ਼ੇਸ਼ ਕਿਸਮ ਦਾ ਕਾੜ੍ਹਾ ਤਿਆਰ ਕਰਕੇ ਕੋਸ਼ਿਸ਼ ਕਰੋ, ਜਿਵੇਂ ਕਿ ਆਹ ਗਲੋ ਹੋਈ, ਤੁਲਸੀ ਹੋਈ ਜਾਂ ਜਵੈਣ ਹੋਈ, ਇਹਨਾਂ ਨੂੰ ਮਿਲਾ ਕੇ ਇਹ ਜੇ ਤੁਸੀਂ ਕਾੜ੍ਹਾ ਹਫ਼ਤੇ ਵਿੱਚ, 2 ਹਫ਼ਤੇ ਵੀ ਇੱਕ ਕਾੜ੍ਹਾ ਪੀ ਲਓ ਤਾਂ ਤੁਹਾਨੂੰ ਜਿਹੜਾ ਨਾ ਬਲੱਡ ਘਟ ਗਿਆ ਜੀ, ਸਾਡੇ ਸੈੱਲ ਘਟ ਗਏ ਆ, ਹਾਂਜੀ। ਇਹਨੂੰ ਡੇਂਗੂ ਹੋ ਗਿਆ ਜੀ, ਇਹਨੂੰ ਫਲਾਨਾ ਹੋ ਗਿਆ, ਚਲੋ ਜੀ ਫਲਾਣੇ ਡਾਕਟਰ ਦੀ ਸਿਫਾਰਸ਼ ਪਵਾਓ, ਫਲਾਣੇ ਤੋਂ ਦਾਖਲ ਆ ਜੀ, ਇੰਨੇ ਪੈਸੇ ਜਮ੍ਹਾਂ ਕਰਾਓ, ਤੁਸੀਂ ਉਹਦੇ ਤੋਂ 75% ਤੋਂ ਵੱਧ ਤੁਸੀਂ ਹੈ ਨਾ ਇਸ ਗੱਲ ਦਾ ਬਚਾਅ ਕਰ ਸਕਦੇ ਹੋ।
ਬਚ ਸਕਦੇ।
ਮੈਂ ਉੱਥੇ ਮੀਟਿੰਗ ਦੇ ਵਿੱਚ ਸੁਝਾਅ ਦਿੱਤਾ ਸੀਗਾ ਵੀ ਤੁਸੀਂ ਲੋਕਾਂ ਨੂੰ ਮਤਲਬ ਜਿੱਥੇ ਬਾਕੀ ਕਰਦੇ ਤਾਂ ਆਪਾਂ ਸੇਵਾਦਾਰ ਹੀ ਆ ਨਾ, ਵਲੰਟੀਅਰ ਮੈਂ ਕੀ ਆ, ਇੱਛਕ ਤੌਰ ਤੇ ਸੇਵਾ, ਵਲੰਟੀਅਰ ਦਾ ਮਤਲਬ ਕੀ ਆ?
ਬਿਲਕੁਲ।
ਇੱਛਕ ਤੌਰ ਤੇ ਵਿਦਆਊਟ ਐਨੀ ਕੋਈ ਅਵਜ਼ਾਨਾ ਲੈਣ ਦੇ ਵੀ ਅਸੀਂ ਸੇਵਾ ਕਰਦੇ ਹਾਂ, ਅਸੀਂ ਵਲੰਟੀਅਰ ਮੈਂ ਸੇਵਾਦਾਰ ਹਾਂ। ਤੁਸੀਂ ਇਸ ਕਰਕੇ ਤੁਸੀਂ ਜਿਹੜੇ ਗੁਰਦੁਆਰਿਆਂ ਦੇ ਵਿੱਚ ਕਿਤੇ ਉਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜੇ ਤੁਸੀਂ ਇਹ ਕਾੜ੍ਹਾ ਤੁਸੀਂ ਪਿਲਾਓ, ਪਹਿਲਾਂ ਆਪ ਪੀਓ, ਕੋਈ ਨੁਕਸਾਨ ਨਹੀਂ। ਕੀ ਆ ਗਲੋ, ਕੀ ਆ ਅਜਵੈਣ ਤੇ ਆ ਤੁਲਸੀ। ਤੁਹਾਨੂੰ ਡਾਕਟਰਾਂ ਕੋਲ ਜਾਣ ਦੀ ਤਾਂ ਫੀਸ, ਵੀ ਸਾਨੂੰ ਜੇ ਬਿਮਾਰ ਹੋ ਗਏ 10,000 ਰੁਪਏ ਦਿਓ ਜਾਂ 20,000 ਰੁਪਏ ਦਿਓ, ਲੋੜ ਨਹੀਂ। ਤੁਸੀਂ 75% ਇਹਦਾ ਬਚਾਅ ਕਰ ਸਕਦੇ ਆ। ਪਹਿਲਾਂ ਇਹ ਖਿਆਲ ਰੱਖੋ, ਠੀਕ ਹੈ ਜੀ। ਦੂਜਾ ਉਹਨਾਂ ਨੂੰ ਇਹ ਸਮਝਾਓ ਵੀ ਜੇ ਤੁਸੀਂ ਵਰਤ ਰੱਖ ਸਕਦੇ ਆ, ਭਾਵੇਂ 14 ਘੰਟੇ ਬਾਅਦ ਤੁਸੀਂ ਆਪਣਾ ਖਾਣਾ ਸ਼ੁਰੂ ਕਰੋ। ਜੇ ਤੁਸੀਂ ਰਾਤ ਨੂੰ ਤੁਸੀਂ ਖਾ ਕੇ ਸੁੱਤੇ ਆ, ਰਾਤ ਨੂੰ ਹਲਕਾ ਖਾਣਾ ਖਾਓ ਜਾਂ ਸਲਾਦ ਤੇ ਡਿਪੈਂਡ ਕਰ ਲਓ। ਤੇ ਇਸ ਕਿਸਮ ਦੇ ਤੁਸੀਂ ਉਹਨਾਂ ਨੂੰ ਸੁਝਾਅ ਦਿਓਗੇ ਵੀ ਦੋ ਆਪੋਜ਼ਿਟ ਜਿਹੜੇ ਖਾਣੇ ਆ ਉਹ ਉਸ ਵੇਲੇ ਨਾ ਖਾਧੇ ਜਾਣ, ਜਿਵੇਂ ਫਰਜ਼ ਕਰ ਲਾ ਖੱਟੀ ਚੀਜ਼ ਦੇ ਨਾਲ ਦੁੱਧ ਵਾਲੀ ਚੀਜ਼ ਨਾ ਖਾਧੀ ਜਾਵੇ। ਇਸ ਕਿਸਮ ਦੇ ਜਿਹੜੇ ਤੁਸੀਂ ਸੁਝਾਅ, ਕਸਰਤ ਜ਼ਰੂਰ, ਸੈਰ ਜ਼ਰੂਰ ਕਰੋ। ਜੇ ਇਹਨਾਂ ਚੀਜ਼ਾਂ ਦੇ ਉੱਤੇ, ਖਾਣੇ ਉੱਤੇ, ਕਸਰਤ ਉੱਤੇ ਜਾਂ ਸੈਰ ਉੱਤੇ, ਇੱਕੋ ਚੀਜ਼ ਆ ਉਹ ਰੂਪ ਆ, ਤੇ ਇਹਨਾਂ ਚੀਜ਼ਾਂ ਦੇ ਉੱਤੇ ਤੁਸੀਂ ਕਰੋਗੇ, ਆਪ ਆਪਣਾ ਥੋੜ੍ਹਾ ਜਿਹਾ ਵਰਤ ਰੱਖੋ ਤਾਂ ਕਿ ਤੁਹਾਡਾ ਸਿਸਟਮ ਜਿਹੜਾ ਆ ਉਹ ਮਜ਼ਬੂਤ ਹੋ ਜਾਵੇ। ਇਹ ਵਰਤ ਜਿਹੜਾ ਪੁਰਾਣੇ ਸਮੇਂ ਤੋਂ ਚੱਲਦਾ ਰਿਹਾ, ਆਪਾਂ ਉਹਦੇ ਤੇ ਗੌਰ ਨਹੀਂ ਕਰਦੇ, ਤਾਂ ਉਹਦਾ ਸਾਇੰਟੀਫਿਕ ਮੀਨਿੰਗ ਆ।
ਉਹਦਾ ਸਾਇੰਟਿਫਿਕ ਮੀਨਿੰਗ ਹੈ ਤਾਂ ਕਿ ਜਿਹੜਾ ਤੁਹਾਡਾ ਖਾ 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 ਕੇ ਤੁਹਾਡਾ ਜਿਹੜਾ ਮਿਹਦਾ ਆ, ਖਾਸ ਤੌਰ ਜੋ ਜਵਾਨਾਂ, ਤੁਸੀਂ ਨਹੀਂ ਸਮਝਦੇ ਗੱਲ, ਜਦੋਂ ਸਾਡੀ ਏਜ ਵਿੱਚ ਜਾਂਦਾ ਜਾਂ ਅਬਵ 50 ਜਾਂਦਾ ਆ ਜਾਂ ਅਬਵ 45 ਜਾਂਦਾ ਆ, ਤਾਂ ਉਸ ਮੌਕੇ ਮਸ਼ੀਨਰੀ ਸੁਸਤ ਪੈਂਦੀ ਆ, ਉਸ ਵੇਲੇ ਵਰਤ ਦੀ ਲੋੜ ਪੈਂਦੀ ਆ। ਵੈਸੇ ਤੁਸੀਂ ਸੈਂਸ ਇਸ ਉਮਰ ਤੋਂ ਹੀ ਕਰਦੇ ਆਦਤ ਪਾਓਗੇ, ਲੋਕਾਂ ਨੂੰ ਸਮਝਾਓਗੇ, ਤਾਂ ਤੁਹਾਡਾ ਜਿਹੜਾ ਉਹ ਜਿਹੜਾ ਸਟ੍ਰੈਸ ਪੈ ਕੇ ਰੈਸਟ ਨਹੀਂ ਮਿਲਦੀ ਨਾ ਉਹ ਮਿਹਦੇ ਨੂੰ।
ਤੇ ਜ਼ਿਆਦਾ ਵਧੀਆ।
ਰਾਤ ਹੈਵੀ ਖਾਣਾ ਖਾ ਕੇ ਸੁੱਤੇ, ਸਵੇਰ ਨੂੰ ਫੇਰ ਖਾ ਲਿਆ, ਉਹਨੂੰ ਤਾਂ ਰੈਸਟ ਮਿਲੀ ਨਹੀਂ। ਇਹ ਰੈਸਟ, ਹਰ ਚੀਜ਼ ਰੈਸਟ ਮੰਗਦੀ ਆ। ਇਸ ਕਰਕੇ ਤੁਸੀਂ ਇਸ ਕਿਸਮ ਦੀਆਂ ਆਦਤਾਂ ਦੇ ਉੱਤੇ ਤੁਸੀਂ ਜ਼ੋਰ ਦਓਗੇ ਤਾਂ ਤੁਹਾਡਾ ਜਿਹੜਾ ਮੈਡੀਕਲ ਦਾ ਖਰਚਾ, ਡਾਕਟਰ ਨਹੀਂ ਆਇਆ ਜੀ, ਇੱਥੇ ਉਹ ਕਰ ਲਓ, ਇੱਥੇ ਉਹ ਕਰ ਲਓ, ਉਹ ਕਰ ਲਓ, ਉਹ ਤਾਂ ਇੱਕ ਜ਼ਖਮ ਨੂੰ ਢੱਕਣ ਵਾਲੀ ਗੱਲ ਹੈ।
ਬਿਲਕੁਲ।
ਤੁਸੀਂ ਇਹਨਾਂ ਆਦਤਾਂ ਤੇ ਜ਼ੋਰ ਦਿਓ, ਇਹਨਾਂ ਤੇ ਬਜਟ ਵਧਾਓ। ਤੇ ਮੈਂ ਤੁਹਾਨੂੰ ਨੁਕਤੇ, ਕਿਉਂਕਿ ਮੈਂ ਇਸ ਫੀਲਡ ਦਾ, ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਮੈਂ ਗ੍ਰੈਜੂਏਟ ਹਾਂ, ਤੇ ਮੈਂ ਕਈ ਵਾਰ ਸੋਚਿਆ ਮੈਂ ਤੁਹਾਨੂੰ ਲਿਖ ਕੇ ਦੇਵਾਂ, ਲਿਖ ਕੇ ਦੇਵਾਂ, ਪਰ ਉਹ ਉਸ ਮੀਟਿੰਗ ਦੇ ਵਿੱਚ ਟਾਈਮ ਥੋੜ੍ਹਾ ਜਿਹਾ ਹੁੰਦਾ ਤੇ ਨਾ ਕੋਈ ਮੈਨੂੰ ਇਸ ਗੱਲ ਦੇ ਪ੍ਰਪੋਜ਼ ਕਰਦਾ ਵੀ ਤੂੰ ਲਿਖ ਕੇ ਦੇ।
ਟਾਈਮ ਥੋੜ੍ਹਾ। ਬਿਲਕੁਲ।
ਤਾਂ ਮੈਂ ਕਾਫੀ ਮੰਨ ਲਓ ਇਹ ਗੱਲਾਂ ਦੇ ਉੱਤੇ ਮਤਲਬ ਮੇਰਾ ਗਿਆਨ ਹੈਗਾ ਵੀ ਆ ਤੇ ਮੈਂ ਉਹਨਾਂ ਨੂੰ ਲਿਖ ਕੇ ਵੀ ਦੇ ਸਕਦਾ।
ਬਹੁਤ, ਬਹੁਤ ਵਧੀਆ।
ਉਹਦਾ ਤੁਸੀਂ ਪ੍ਰਚਾਰ ਕਰੋ।
ਬਹੁਤ ਵਧੀਆ ਜੀ।
ਉਹਦਾ ਪ੍ਰਚਾਰ ਕਰੋ ਤਾਂ ਤੁਸੀਂ ਕਹਿੰਦੇ ਹੁੰਦੇ ਆ, ਤੁਹਾਡੀ ਜਿਹੜਾ ਨਾ, ਤੁਹਾਡੀ ਜਿਹੜੇ ਚੋਰ ਦੀ ਮਾਂ ਮਰ ਜਾਵੇਗੀ, ਜਿਹੜਾ ਚੋਰ ਜਿਹੜੀ ਬਿਮਾਰੀ, ਕਹਿਣ ਦਾ ਮਤਲਬ ਦੂਜੇ ਪਾਸੇ ਗੱਲ ਹੈਗੀ ਹੈ, ਤੁਸੀਂ ਬਿਮਾਰ ਹੋਵੋਗੇ ਹੀ ਨਹੀਂ। ਜਦੋਂ ਤੁਸੀਂ ਆਪਣੇ ਖਾਣੇ ਤੇ ਸੁਧਾਰ ਕਰ ਲਿਆ ਤੇ ਉਹਦੇ ਉਹ ਕੀ ਖਾਣਾ ਕੀ ਨਹੀਂ ਖਾਣਾ, ਮਤਲਬ ਉਹਦੇ ਉੱਤੇ ਤੁਸੀਂ ਮਤਲਬ ਆਪਾਂ ਉਹਦੇ ਕਾਫੀ ਮਤਲਬ ਮੈਂ ਵੀ ਜਾਣਦਾ ਹਾਂ ਕੁਛ, ਤੁਸੀਂ ਐਕਸਪਰਟ ਹੋਰ ਵੀ ਲੈ ਸਕਦੇ ਆ, ਕਿਸੇ ਫੇਮਸ ਹਕੀਮ ਨੂੰ ਲੈ ਆਓ, ਵੈਦ ਪੁਰਾਣੇ ਨੂੰ ਲੈ ਆਓ, ਕੋਈ ਕਿਸੇ ਆਯੁਰਵੈਦਿਕ ਨੂੰ ਡਾਕਟਰ ਨੂੰ ਲੈ ਆਓ, ਉਹ ਲੈ ਲਓਗੇ, ਉਹਦੇ ਉੱਤੇ ਤੁਸੀਂ ਜ਼ੋਰ ਦਓਗੇ ਤਾਂ ਤੁਸੀਂ ਬਿਮਾਰੀਆਂ ਦਾ ਜਿਹੜਾ ਖਰਚਾ ਉਹ ਬਚਾ ਹੀ ਲਓਗੇ। ਤੁਹਾਨੂੰ ਇਹ ਡਿਸਪੈਂਸਰੀਆਂ, ਤੁਹਾਨੂੰ ਆਹ ਜਿਹੜਾ ਮਿੱਟੀ ਲਾਉਣੀ ਜ਼ਖਮ ਦੇ ਉੱਤੇ, ਉਹ ਮੈਂ ਕਹਿਣ ਦਾ ਮਤਲਬ ਉਹ ਤੁਸੀਂ ਉਹ ਤੋਂ ਬਚਾ Thank you.
ਬਚਾ ਕਰੋ, ਬਚਾ ਕਰੋ। ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਸਰ ਜੀ, ਨੋਟ ਕਰ ਲਓ।